ਹਾਂਜੀ, welcome ਕਰਦੇ ਹਾਂ ਜੀ ਆਪਣੇ ਚੈਨਲ Punjabi Raju Family ਤੇ। ਉਮੀਦ ਕਰਦੇ ਹਾਂ ਕਿ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਮਾਰਨਿੰਗ ਹੋ ਚੁੱਕੀ ਆ ਤੇ ਸਵੇਰ ਦੇ ਕੰਮਕਾਰ ਕਰਨੇ ਨੇ। ਪਹਿਲਾਂ ਕਰਦੇ ਹਾਂ ਨਾਸ਼ਤਾ ਜਾ ਕੇ ਅੰਦਰ। ਹਾਂਜੀ, ਸਵੇਰ ਦਾ ਨਾਸ਼ਤਾ ਆ ਚੁੱਕਿਆ। ਦਾਲ ਆ ਗਈ, ਨਾਲ ਆ ਪਨੀਰ ਦੀ ਭੁਰਜੀ ਆ, ਪਿਆਜ਼ ਤੇ ਰੋਟੀ, ਨਾਲ ਦਹੀਂ ਆ। ਚਲੋ ਸ਼ੁਰੂ ਕਰਦੇ ਹਾਂ ਸਵੇਰ ਦਾ ਨਾਸ਼ਤਾ। ਹਾਂਜੀ, ਅੰਬ ਪੱਕਣ ਲੱਗੇ ਸੀਗੇ। ਅਗਸਤ ਮਹੀਨੇ ਚੜਿਆ ਹੋਇਆ। ਸਾਡੇ ਅੰਬ ਹੁਣ ਪੱਕਣ ਲੱਗੇ ਨੇ ਅਗਸਤ ਦੇ ਮਹੀਨੇ ਜਾ ਕੇ। ਆ ਦੋ ਅੰਬ ਤੋੜੇ ਨੇ ਅੱਜ, ਪਹਿਲੇ ਅੰਬ ਨੇ ਸਾਡੇ। ਦੋ ਮੈਂਗੋ ਤੋੜ ਲਏ। ਦਿਖਾਈ ਤਾਂ ਜਸ਼ਮਨ ਕਿੱਦਾਂ ਦੇ ਨੇ ਕਲਰ। ਕਲਰ ਦੇਖੋ ਇਹਨਾਂ ਦਾ ਕਿੰਨਾ ਘੈਂਟ ਆ। ਸਮੈਲ ਬਹੁਤ ਘੈਂਟ ਆਉਂਦੀ ਹੈ ਇਹਨਾਂ ਦੀ, ਹਨਾ? ਬਹੁਤ ਘੈਂਟ ਸਮੈਲ ਹੈ ਇਹਨਾਂ 'ਚ।
ਹਾਂ, ਬਹੁਤ ਘੈਂਟ ਆ।
ਤੇ ਬਾਕੀ ਖਾ ਕੇ ਦੇਖਦੇ ਹਾਂ ਕਿੱਦਾਂ ਨੇ, ਮਿੱਠੇ ਨੇ, ਖੱਟੇ ਨੇ। ਜਸ਼ਨ ਟਿਊਸ਼ਨ ਲਾਇਆ ਸੀਗਾ, ਚਾਅ ਚੜਿਆ ਪਿਆ। ਮੈਂਗੋ ਦਾ ਸ਼ੌਕੀਨ ਵੱਧ ਹੈ ਇਹ, ਮੈਂਗੋ ਵੱਧ ਲਾਈਕ ਕਰਦਾ ਇਹ। ਤੇ ਟਿਊਸ਼ਨ ਲਾਇਆ ਸੀ ਅੱਜ ਇਹ, ਕੱਲ੍ਹ ਨੂੰ ਸੰਡੇ ਆ।
ਠੰਡੇ ਆਏ ਪਾਪਾ, ਇਹ ਮਿੱਠੇ ਹੋ ਗਏ।
ਇਹ ਤਾਂ ਖਾ ਕੇ ਪਤਾ ਲੱਗੂ। ਵੈਸੇ ਸਮੈਲ ਤੋਂ ਤਾਂ ਲੱਗਦਾ, ਬਾਕੀ ਉਹ ਵੀ ਹੈਗੇ ਨੇ। ਦੇਖ, ਮੈਂ ਦੇਖੇ ਨੇ ਦੱਬ ਕੇ ਨੂੰ, ਆ ਦੇਖ, ਦੱਬਦੇ ਨੇ ਥੋੜ੍ਹੇ ਥੋੜ੍ਹੇ। ਇਹ ਮਤਲਬ ਪੱਕ ਗਏ ਇਹ। ਜਿਹੜੇ ਉਹ ਵਾਲੇ ਨੇ ਨਾ, ਉਹ ਦੂਏ ਵਾਲੇ, ਉਹ ਥੋੜ੍ਹੇ ਹਾਲੇ ਕਹਿੰਦੇ ਨੇ ਕੱਚੇ ਨੇ। ਉਹ 2-3 ਦਿਨ ਲੈਣਗੇ ਮੇਰੇ, ਜਾਂ ਹਫਤਾ ਵੀ ਲੈ ਸਕਦੇ ਨੇ, ਹਨਾ? ਇਹ ਪੱਕੇ ਹੋਣਗੇ ਮਿੱਠੇ, ਹਨਾ? ਓਕੇ।
ਹਾਂਜੀ।
ਹੋਰ ਟਿਊਸ਼ਨ ਤੇ ਸਾਰਾ ਪੜ੍ਹਿਆ ਸੀਗਾ?
ਹਾਂਜੀ।
ਠੀਕ ਆ, ਜਿਹੜਾ ਰਹਿ ਗਿਆ ਮਾੜਾ ਮੋਟਾ ਉਹ ਕੱਲ੍ਹ ਨੂੰ ਪੜ੍ਹ ਲਈਂ, ਹੈ ਨਾ?
ਕੱਲ੍ਹ ਸੰਡੇ ਆ।
ਕੱਲ੍ਹ ਸੰਡੇ ਪੜ੍ਹ ਲਈਂ ਤੇ ਤੇਰੀ ਹੋਈ ਪੇਪਰ ਦੀ ਪੂਰੀ ਤਿਆਰੀ, ਹੈ ਨਾ? ਨੰਬਰ ਵਧੀਆ ਲੈਣੇ ਨੇ ਇਸ ਵਾਰ।
ਹਾਂਜੀ।
ਤੇ ਇੱਧਰ ਸਾਡੇ ਤੋਂ ਤਿਆਰੀ ਨਹੀਂ ਕਰ ਹੁੰਦੀ। ਅਸੀਂ ਲਾਉਣਾ ਇੱਥੇ ਸਾਗ, ਤੋੜੀਆ ਬੀਜਾਂਗੇ। ਇਹ ਕੱਖ ਹੋਇਆ ਪਿਆ, ਤਿਆਰੀ ਨਹੀਂ ਹੁੰਦੀ। ਪਾਣੀ ਇੱਧਰ ਹਾਲੇ ਵੀ ਖੜਾ, ਕਿਤੇ ਕਿਤੇ ਪਾਣੀ ਵੀ ਖੜਾ। ਹਲਦੀ ਠੀਕ ਹੈ ਸਾਡੀ, ਹਲਦੀ ਲਈ ਬੈਸਟ ਆ ਪਾਣੀ, ਕਿਉਂ ਜਿੰਨਾ ਇਹ ਸਿੱਲਰ 'ਚ ਰਹੂਗੀ ਉਨੀ ਹੀ ਵੱਧ ਕਾਮਯਾਬ ਹੁੰਦੀ ਹੈ ਜਿਹੜੀ ਹਲਦੀ ਹੁੰਦੀ ਆ। ਇਸ ਕਰਕੇ ਹਲਦੀ ਵਾਸਤੇ ਤਾਂ ਹੈਗਾ ਬੈਸਟ ਇਹ ਬਰਸਾਤਾਂ। ਕੋਈ ਫਸਲ ਬੀਜਣੀ ਉਹਦੇ ਲਈ ਪ੍ਰੋਬਲਮ ਹਾਲੇ, ਕਿਉਂ ਧਰਤੀ ਗਿੱਲੀ ਰਹਿੰਦੀ ਆ। ਜੇ ਇਹਦੀ ਵਾਹ ਵਹੀਆ ਜਿਹਾ ਹੋਊਗਾ, ਕੱਖ ਪੱਟ ਹੋਊਗਾ, ਤਾਂ ਕੋਈ ਦੂਜੀ ਫਸਲ ਦੀ ਤਿਆਰੀ ਹੋਣੀ ਆ। ਹਾਂਜੀ, ਮੈਂਗੋ ਕੱਟ ਲਿਆ। ਤੁਹਾਨੂੰ ਇਹਦੀ ਪਹਿਲਾਂ ਗੁਥਲੀ ਦਿਖਾਉਣੀ ਆ। ਦੇਖੋ ਗੁਥਲੀ, ਸਾਈਜ਼ ਗੁਥਲੀ ਦਾ, ਇਹ ਕਿੰਨੀ ਪਤਲੀ ਆ। ਆਹ ਸਾਈਜ਼ ਹੈ, ਇੰਨੀ ਪਤਲੀ ਆ, ਇੰਨੀ ਪਤਲੀ ਗੁਥਲੀ ਜਮਾ ਵੀ ਨਹੀਂ ਹੈਗੀ। ਤੇ ਜਾਣੀ ਇਹੀ ਇਹਦੀ ਖੂਬੀ ਸੀ, ਜਦੋਂ ਆਪਾਂ ਲੈ ਕੇ ਲਾਇਆ ਵੀ ਸੀਗਾ ਨਾ ਅੰਬ, ਤੇ ਨਰਸਰੀ ਨੇ ਵੀ ਇਹੀ ਕਿਹਾ ਸੀ ਵੀ ਜਿਹੜੀ ਇਹਦੀ ਗੁਥਲੀ ਆ ਉਹ ਮੋਟੀ ਨਹੀਂ ਹੋਇਆ ਕਰੂਗੀ, ਇਹ ਪਤਲੀ ਹੋਊਗੀ ਇਹਦੀ ਗੁਥਲੀ। ਜ਼ਿਆਦਾ ਇਹ 'ਚ ਗੁਦਾ ਹੀ ਆ, ਏਦਾਂ ਖਾਣੇ ਵਾਲਾ ਹੀ ਆ ਪੀਸ ਸਾਰਾ, ਤੇ ਗੁਥਲੀ ਸਾਰਿਆਂ ਨਾਲੋਂ ਘੱਟ ਉਹ ਆ, ਪਤਲੀ ਆ ਮਤਲਬ। ਬਾਕੀ ਖਾ ਕੇ ਦੇਖਦੇ ਆ ਕਿੱਦਾਂ ਦਾ। ਜੈਸੇ ਖਾ ਕੇ ਦੇਖੀਂ ਪੁੱਤ ਕਿੱਦਾਂ ਦੇ ਆ। ਦੂਜਾ ਕੱਟਿਆ ਹੁਣ ਤੁਸੀਂ ਇਹ ਦੇਖਿਆ ਹੀ ਆ, ਇਹਦੀ ਵੀ ਕੱਟੇ ਆ। ਤੇ ਬਾਕੀ ਖਾਣ ਨੂੰ ਵੀ ਪੂਰਾ ਟੇਸਟੀ ਆ। ਜਸ਼ਮਨ, ਖਾ ਕੇ ਦੇਖੋ ਪੁੱਤ, ਮਾੜਾ ਦੱਸਿਓ ਖਾ ਕੇ ਕਿੱਦਾਂ ਲੱਗਿਆ ਫਿਰ ਤੁਹਾਨੂੰ, ਟੇਸਟੀ ਆ ਕਿਵੇਂ ਆ?
ਖਾ ਕੇ ਦੇਖੋ ਕਿੱਦਾਂ ਲੱਗਿਆ। ਟੇਸਟੀ ਹੈ ਕਿ ਖੱਟਾ?
ਟੇਸਟੀ ਟੇਸਟੀ।
ਟੇਸਟੀ ਹੈ, ਵੈਰੀ ਗੁੱਡ। ਟੇਸਟ ਵੀ ਅੰਬਾਂ ਦਾ ਬਹੁਤ ਵਧੀਆ ਇਹਨਾਂ ਦਾ। ਬਾਕੀ ਅਗਲੇ ਸਾਲ ਥੋੜਾ ਬੂਟਾ ਬੜਾ ਹੋ ਜੂ, ਫਿਰ ਵੱਧ ਲੱਗਣਗੇ। ਸ਼ਾਮ ਦਾ ਟਾਈਮ ਆ, ਤਕਰੀਬਨ 7 ਵਜਣ ਵਾਲੇ ਨੇ। ਜਸ਼ਮਨ ਲਾ ਰਿਹਾ ਸਾਈਕਲੀ ਤੇ ਗੇੜੇ, ਸਟੰਟ ਕਰਕੇ ਦਿਖਾਉਣੇ ਅੱਜ ਇਹਨੇ ਜਸ਼ਮਨ ਨੇ ਤੁਹਾਨੂੰ। ਠੀਕ ਆ ਜੀ, ਤੇ ਇੱਧਰ ਨਹੀਂ ਆਣਾ ਹੈਗਾ ਤੂੰ।
ਕਹਿੰਦੇ ਹਮਾ
ਹਾਂ, ਸਟੰਟ ਕਰਕੇ ਦਿਖਾ ਹੁਣ, ਠੀਕ ਆ?
ਫੋਰਕ ਹੋਣਾ
ਹਾਂ,
ਫੋਰਕ ਖੜਾ, ਫੋਰਕ ਖੜਾ।
ਕੀ ਕਹਿੰਦੇ ਹੋ? ਹੋਰ ਚ ਕੋਣ? ਠੀਕ ਆ।
ਮੈਂ ਸਾਈਕਲ ਹੀ ਚੱਕ ਦੂੰਗਾ।
ਸਾਈਕਲੀ ਉਧਰੋਂ ਕਿ ਇਧਰੋਂ?
ਮੈਂ ਇੱਧਰੋਂ ਜਾਊਂਗਾ, ਇੱਧਰ ਨੂੰ।
ਠੀਕ ਆ। ਉਹ ਤੁਹਾਡੀ ਓਏ ਆ ਕਮਾਲ ਦਾ ਸਟੰਟ ਆ ਤੇਰਾ ਯਾਰ, ਆ ਤਾਂ ਪਹਿਲੀ ਵਾਰ ਦੇਖਿਆ ਮੈਂ, ਇਹ ਤਾਂ ਮੈਂ ਵੀ ਨਹੀਂ ਦੇਖਿਆ ਸੀ ਤੇਰਾ ਸਟੰਟ।
ਇਹ ਖੋਲ ਦਿਖਾਵਾਂ।
ਸਟੰਟ ਵਾਰ ਕਰੀ ਜਾਂਦਾ ਤੇ ਤਾਂ ਹੀ ਦਿਖਾਉਂਦਾ ਕਰ ਕਰਕੇ ਹੁਣ ਮੈਨੂੰ ਅੱਜ ਇਹ। ਬਸ 60 ਖਾਣ ਤੋਂ ਬਚ ਗਏ ਪੁੱਤ, ਹਨਾ? ਵਾਹ ਵਾਹ।
ਹੱਥ ਜੋੜ ਕੇ ਉੱਪਰ ਚੜ੍ਹ ਕੇ ਖੋਲ।
ਹਾਂ, ਇੱਕ ਹੋਰ ਦਿਖਾਈ।
ਉੱਧਰ ਹੈ। ਉਹ ਕਿੰਨੀ ਸਾਈਕਲ ਦੀ ਆਈ ਆ ਜਿਹੜੀ ਉਹ ਛੋਟੀ ਟਾਈਗਰ, ਜਿਹੜੀ ਔਰੰਜ ਹੈ।
ਕਿਹੜੀ? ਉਹ ਪਤਾ ਨਹੀਂ, ਹੁਣ ਤਾਂ ਭੁੱਲ ਗਿਆ ਯਾਰ, ਹੁਣ ਨਹੀਂ ਯਾਦ ਹੈ। ਬਲੌਗ ਬਣਦਾ, ਭੁੱਲ ਗਿਆ।
ਭੁੱਲ ਗਏ।
ਕਿੰਨੇ ਦੀ?
5000 ਦੀ ਵੀ ਆਈ।
ਹੋ ਸਕਦਾ 5 ਦੀ ਹੀ ਹੋਵੇ।
ਹਾਂਜੀ, ਇਹ ਤੁਹਾਨੂੰ ਪਤਾ 12,000 ਦੀ ਹੈ। ਵਜਨ ਕਿੰਨਾ ਇਹਦਾ? ਵਜਨ ਕਿੰਨਾ ਹੈ? ਮੈਂ ਇਹਨੂੰ ਚੱਕਾ ਕਿੰਨਾ।
ਵਜਨ ਵੱਧ ਹੈ ਇਹਦਾ। ਸਾਈਕਲ ਕਿਹੜਾ ਤਾਂ ਇੱਕ ਲਈ ਆ, ਚੌਥੀ ਪੰਜਵੀਂ ਸਾਈਕਲ ਤੇਰੀ ਹੁਣ ਰੇਟ ਯਾਦ ਰਹਿੰਦੇ ਨੇ ਕਿਤੇ?
ਗੱਲ
ਜੇ ਤਾਂ ਇੱਕ ਅੱਧੀ ਲਈ ਹੋਵੇ, ਸਾਡੇ ਤਾਂ ਹੁਣ ਇੱਕ ਅੱਧੀ ਮਸਾਂ ਮਿਲਦੀ ਹੁੰਦੀ ਸੀਗੀ।
ਆ ਦੇਖੋ,
ਉਹ ਵੀ ਆ ਕਹਿੰਦੇ ਨੇ ਛੇਵੀਂ ਕਲਾਸ ਪੜ੍ਹਨ ਲੱਗੇ ਸੀ ਜਦ ਮਿਲੀ ਸੀ ਸਾਈਕਲ ਸਾਨੂੰ ਪਹਿਲੀ ਵਾਰ।
ਆ ਦੇਖੋ, ਮੈਂ ਕਿੰਨਾ ਛੋਟਾ।
ਬੁਲਟ ਨਾਲ ਵੱਧ ਚਾਅ ਸੀ ਮੈਨੂੰ।
ਆ ਦੇਖੋ ਪਾਪਾ, ਮੈਂ ਕਿੰਨਾ ਛੋਟਾ, ਇਹ ਕਿੱਡੀ ਵੱਡੀ ਸਾਈਕਲ ਆ।
ਹਾਂ, ਉਹ ਤਾਂ ਹੈ। ਹੁਣ ਮੇਰੀ ਗੱਲ ਸੁਣ ਧਿਆਨ ਨਾਲ, ਇੱਕ ਮਿੰਟ, ਹੁਣ ਮੇਰੀ ਗੱਲ ਸੁਣ।
ਹੁਣ ਮੇਰੇ ਪੈਰ ਤੇ ਜਾ। ਹਾਂਜੀ,
ਜਦੋਂ ਮੈਨੂੰ ਸਾਈਕਲ ਹੀ ਮਿਲੀ ਸੀ, ਜਿੰਨਾ ਤੈਨੂੰ ਬੁਲਟ ਲੈਣ ਦਾ ਸ਼ੌਂਕ ਆ ਨਾ ਵੀ ਮੈਂ ਬੁਲਟ ਲੈਣਾ, ਇੰਨਾ ਚਾਅ ਸੀ ਮੈਨੂੰ।
ਪਹਿਲੀ ਵਾਰ
ਜਿੱਦਣ ਲੈ ਕੇ ਆਏ ਸੀ, ਹਾਂ, ਉਧਰ ਰਾਤ ਨੂੰ ਵੀ ਨੀਂਦ ਨਹੀਂ ਆ ਰਹੀ ਸੀ ਵੀ ਸਵੇਰੇ ਕਦ ਦਿਨ ਚੜੇ ਵੀ ਸਾਈਕਲ ਹੀ ਲੈ ਕੇ ਸਕੂਲ ਨੂੰ ਜਾਈਏ ਸਾਈਕਲ ਲੈ ਕੇ। ਇੰਨਾ ਚਾਅ ਸੀ, ਰਾਤ ਨੂੰ ਨੀਂਦ ਨਹੀਂ ਆ ਰਹੀ ਸੀ।
ਸਾਈਕਲ ਹੈ, ਸਾਈਕਲ ਹੀ।
ਐਡਾ ਕੁ ਸਾਈਕਲ ਸੀ, ਐਡਾ। ਛੇਵੀਂ ਕਲਾਸ ਹੋ ਗਿਆ ਸੀ ਮੈਂ ਯਾਰ, ਤੈਨੂੰ ਵੱਡਾ ਸੀ ਉਹ ਏਜ ਮੇਰੀ ਉਸ ਟਾਈਮ।
ਫਿਰ ਵੀ ਮੈਂ ਤਾਂ ਛੇਵੀਂ ਮੈਂ ਸਾਈਕਲ
ਹਾਂ, ਸਾਈਕਲ ਵੱਡਾ ਹੀ ਲੈ ਕੇ ਦਿੱਤਾ ਸੀਗਾ, 22 ਇੰਚੀ ਲੈ ਕੇ ਦਿੱਤਾ ਸੀ, 22 ਇੰਚੀ ਸਾਈਕਲ ਮੈਨੂੰ ਇਹ ਬੰਦਾ ਫਸਟ ਟਾਈਮ।
ਔਰ
ਹਾਂਜੀ, ਖੜੀ ਕਰਤੀ ਸਾਈਕਲ ਹੀ? ਫਿਰ ਤੈਨੂੰ ਇੱਕ ਹੋਰ ਗੱਲ ਦੱਸਦਾ ਸਾਈਕਲੀ ਦੀ। ਹੁਣ ਤੂੰ ਬੈਠ ਗਿਆ ਮੇਰੇ ਕੋਲ ਆ ਕੇ, ਤੈਨੂੰ ਉਹ ਦੱਸਦਾ। ਸਾਈਕਲੀ ਫਿਰ ਇਹ ਘਰੇ ਲੈ ਕੇ ਆਉਣੀ ਆ ਸਕੂਲ ਤੋਂ ਆ ਕੇ, ਤਾਂ ਪਹਿਲਾਂ ਤਾਂ ਸਾਰੀ ਤੇ ਕੱਪੜਾ ਫੇਰਨਾ।
ਓਕੇ।
ਐਨ ਸਾਫ਼ ਕਰਕੇ, ਚਮਕਾ ਕੇ, ਟਾਇਰ ਚੱਕੇ ਵੀ, ਫਿਰ ਉਹਨੂੰ ਖੜੀ ਕਰ ਦੇਣਾ।
ਹੂੰ।
ਫਿਰ ਚਾਹ ਪਾਣੀ ਪੀਣਾ, ਰੋਟੀ ਖਾਣੀ, ਉਦੋਂ ਬਾਅਦ ਫਿਰ ਸ਼ਾਮ ਜੇ ਨੂੰ ਹੋਮਵਰਕ ਕਰਕੇ, ਸਾਰਾ ਕੁਝ ਕਰਕੇ, ਫਿਰ ਦਿਲ ਕਰਨਾ ਚਲਾਉਣ ਨੂੰ, ਫਿਰ ਗੇੜੇ ਲਾਉਣੇ ਅੰਦਰ ਹੀ।
ਹਾਂਜੀ। ਅੰਦਰ ਹੀ?
ਹਾਂ, ਵਿਹੜੇ 'ਚ।
ਅੱਛਾ।
ਉਹ ਵਿਹੜੇ ਗੇੜੇ ਗੂੜੇ ਲਾ ਕੇ ਫਿਰ ਖੜੀ ਕਰ ਦੇਣੀ, ਫਿਰ ਦੂਏ ਦਿਨ ਫਿਰ ਲੈ ਕੇ ਜਾਣੀ। ਇੱਕ ਰੱਖੀ ਦੀ ਸਾਈਕਲ ਬੁਲਟ ਵਾਂਗੂ। ਤੁਹਾਨੂੰ ਤਾਂ ਸ਼ੌਂਕ ਹੀ ਨਹੀਂ ਹੈਗਾ, ਤੁਹਾਨੂੰ ਤਾਂ ਲਿਆ ਦੇ, ਉਹ ਖੜੀ ਆ ਉੱਥੇ ਖੜ, ਜਿਵੇਂ ਖੜਾ ਗਿਆ ਤੂੰ ਉੱਥੇ, ਉੱਥੇ ਖੜੀ ਆ ਬਸ, ਠੀਕ ਆ। ਕਦੇ ਕਦੇ ਕੱਪੜਾ ਫੇਰਿਆ?
ਹਾਂਜੀ।
ਕਹਿੰਦਾ ਹਾਂਜੀ।
ਹਾਂਜੀ, ਇੱਕ ਵਾਰ, ਅੱਧਾ ਵਾਰ ਫੇਰਿਆ।
ਇੱਕ ਅੱਧੀ ਵਾਰ ਫੇਰਿਆ, ਅਸੀਂ ਡੇਲੀ ਫੇਰਦੇ ਸੀਗੇ। ਚਲ ਹੁਣ ਦੱਸ ਤੂੰ ਕੀ ਕਹਿਣ ਲੱਗਿਆ ਸੀ ਮੈਨੂੰ ਪਹਿਲਾਂ, ਮੈਂ ਤੈਨੂੰ ਤਾਂ ਗੱਲ ਦੱਸੀ ਸੀ, ਤੇਰੀ ਗੱਲ ਟੋਕਿਆ ਸੀ ਨਾ ਤੈਨੂੰ ਮੈਂ, ਦੱਸ ਕੀ ਕਹਿਣਾ ਸੀ ਹੁਣ ਮੇਰਾ ਪੁੱਤ?
ਤੁਸੀਂ ਉਹ ਵਾਲੀ ਵੀ ਸੁਣਾ ਦਿਓ ਗੱਲ।
ਕਿਹੜੀ?
ਨਿੰਬੂ ਵਾਲੀ।
ਨਿੰਬੂ? ਨਿੰਬੂ ਕਿਹੜੀ?
ਭੂਤ ਨਿੰਬੂ।
ਹੈਂ?
ਭੂਤ ਨਿੰਬੂ ਵਾਲੀ।
ਉਹ ਅੱਛਾ, ਉਹ ਜਦੋਂ ਸਕੂਲ ਜਾਂਦੇ ਸੀ?
ਹਾਂਜੀ।
ਉਹ ਤਾਂ ਯਾਰ ਉਹ ਚੁਰਸਤਾ ਹੁੰਦਾ ਸੀ ਸਾਡੇ ਬਣਿਆ, ਚੁਰਸਤਾ ਕਿਹਨੂੰ ਕਹਿੰਦੇ ਪਹਿਲਾਂ ਦੱਸ?
ਉਹ ਦੱਸ ਦਿਓ। ਹੈਂ?
ਚੁਰਸਤਾ ਕਿਹਨੂੰ ਕਹਿੰਦੇ ਨੇ?
ਇੱਕ ਇੱਧਰ ਵਾਲੀ ਸਾਈਡ ਹੋਵੇ, ਇੱਧਰ ਵਾਲੀ ਸਾਈਡ, ਉਹਦੇ ਵਿੱਚ ਲਿਖਿਆ ਹੋਵੇ।
ਰੋਡ ਕ੍ਰਾਸ ਕਰਦਾ ਹੁੰਦਾ ਕੋਈ ਰੋਡ ਨੂੰ।
ਚਾਹੇ ਉਹਦੇ ਉੱਤੇ ਜਾਂ ਇੱਧਰੋਂ ਵੀ ਨਿੰਬੂ, ਚਾਹੇ ਇੱਧਰੋਂ ਮੋਟਰ ਨਾਲ ਫਿਰ ਵੀ ਦੱਬਿਆ ਹੋਵੇ, ਇੱਧਰੋਂ ਵੀ ਦੱਬਿਆ ਹੋਵੇ, ਇੱਧਰੋਂ ਵੀ, ਇੱਧਰੋਂ ਵੀ।
ਉਹ ਮਤਲਬ ਏਦਾਂ ਜਿੱਦਾਂ ਆਪਣਾ ਪਲੱਸ ਦਾ ਨਿਸ਼ਾਨ ਨਹੀਂ ਹੁੰਦਾ ਹੈਗਾ?
ਹਾਂਜੀ।
ਇੱਕ ਰੋਡ ਸਿੱਧਾ ਜਾਂਦਾ ਹੁੰਦਾ, ਇੱਕ ਰੋਡ ਇੱਧਰੋਂ ਇੱਧਰ, ਉਹਨੂੰ ਵਿਚਾਲੇ 'ਚ ਕੱਟ ਕੇ ਨਿਕਲਦਾ ਹੁੰਦਾ।
ਹਾਂਜੀ।
ਉਹਨੂੰ ਚੁਰਸਤਾ ਕਹਿੰਦੇ ਨੇ। ਲੋਕ ਅੱਗੇ ਵਹਿਮ ਕਰਦੇ ਹੁੰਦੇ ਸੀ, ਹੁਣ ਤਾਂ ਵੈਸੇ ਘਟ ਗਏ ਲੋਕ। ਉਹਨਾਂ ਨੂੰ ਹੁੰਦਾ ਸੀ ਵੀ ਟੂਣੇ ਕਰਨਾ, ਕਿਸੇ ਤੇ ਕੋਈ ਪ੍ਰੋਬਲਮ ਹੁੰਦੀ, ਕਿਸੇ ਨੂੰ ਲੱਗਦਾ ਵੀ ਸਾਡੇ ਭੂਤ ਆ ਤੇ ਉਹ ਆ, ਫਿਰ ਕੋਈ ਉਹ ਕਿਸੇ ਕੋਲ ਲੋਕ ਜਾਂਦੇ ਸੀਗੇ ਤੇ ਬਾਬੇ ਕੋਲ, ਜਿਹੜੇ ਬਾਬੇ ਨਹੀਂ ਬਣੇ ਹੁੰਦੇ ਹੈਗੇ, ਹਨਾ?
ਹਾਂਜੀ।
ਤੰਤਰਿਕ ਮੰਤਰਿਕ।
ਹਾਂਜੀ।
ਫਿਰ ਉਹ ਕਹਿੰਦੇ ਸੀ ਵੀ ਤੁਸੀਂ ਐਂ ਕਰੋ, 1 ਕਿਲੋ ਲੱਡੂ ਲਿਆਓ, ਵਿੱਚ ਇੱਕ ਸੰਦੂਰ ਲੈ ਲਓ, ਇੱਕ ਨਿੰਬੂ ਰੱਖ ਲਓ, ਇੱਕ ਮਿਰਚਾਂ ਰੱਖ ਲਓ।
ਫਿਰ
ਠੀਕ ਆ, ਦਾਰੂ ਰੱਖ ਦਿੰਦੇ ਕਈ।
ਕੋਈ ਉਹਦੇ ਨਾਲ ਵੀ ਦੱਬਿਆ?
ਉਹ ਦੱਬਣ ਨੂੰ ਨਹੀਂ ਪਤਾ, ਉੱਥੇ ਰੱਖ ਦਿੰਦੇ ਸੀਗੇ ਵੀ ਜਿਹੜਾ ਵੀ ਚੱਕੂਗਾ ਜਾਊਗਾ, ਜਿਹੜਾ ਭੂਤ ਪ੍ਰੇਤ ਉਹਨਾਂ ਦੇ ਘਰੇ ਹੋਊਗਾ, ਉਹ ਉਹਨੂੰ ਚੰਬੜ ਜਾਊਗਾ, ਠੀਕ ਆ। ਕਈ ਜਿਹੜੇ ਸ਼ਰਾਰਤੀ ਲੋਕ ਹੁੰਦੇ, ਜਿਹੜੇ ਸਮਝਦੇ ਸੀ ਵੀ ਇਹਨਾਂ ਨਾਲ ਕੁਛ ਨਹੀਂ ਹੁੰਦਾ, ਉਹ ਤਾਂ ਚੱਕ ਕੇ ਲੱਡੂ ਵੀ ਖਾ ਜਾਂਦੇ ਸੀ ਉਹਨਾਂ ਦੇ। ਲੱਡੂ ਚੱਕ ਕੇ ਖਾ ਜਾਣੇ, ਜਿਹੜੀ ਦਾਰੂ ਪੀ ਜਾਂਦੀ ਸੀ, ਆਰਾਮ ਨਾਲ ਦਾਰੂ ਪੀ ਲੈਣੀ ਬਾਅਦ ਚ ਆਪਣੀ, ਜਿਹੜੇ ਦਾਰੂ ਪੀਣ ਦੇ ਹੁੰਦੇ ਸੀ।
ਹੂੰ।
ਤੇ ਝਾੜੂ ਝਾੜੂ ਝੂੜੂ ਚੱਕ ਲਿਆਉਣਾ ਆਪਣੇ। ਤੇ ਉਹ ਮੇਰੇ ਨਾਲ ਹੋ ਗਿਆ ਸੀ ਕਨੇ ਮੈਨੂੰ ਜਦ ਮੈਂ ਨਿਆਣਾ ਸੀ, ਮਤਲਬ ਤੇਰੇ ਨਾਲੋਂ ਵੱਡਾ ਸੀ ਥੋੜਾ ਜਿਹਾ ਭਾਈ, ਮੈਂ ਦੇਖਿਆ, ਮੈਨੂੰ ਮੇਰੇ ਮੰਮੀ ਹੋਣੀ ਦੱਸਦੇ ਹੁੰਦੇ ਸੀ ਵੀ ਐਂ ਹੋ ਜਾਂਦਾ, ਭੂਤ ਚਿੰਬੜ ਜਾਂਦਾ। ਮੈਂ ਕਿਹਾ, ਮੈਂ ਡਰ ਗਿਆ ਬਹੁਤ ਜ਼ਿਆਦਾ। ਮੈਂ ਲੈ ਵੀ ਮੈਨੂੰ ਹੁਣ ਭੂਤ ਚਿੰਬੜੂਗਾ। ਪਰ ਇਹ ਕੁਝ ਹੋਇਆ ਨਹੀਂ ਸੀ ਮੇਰੇ ਨਾਲ ਹੈਗਾ।
ਪਰ ਇਹ ਫਿਰ ਨਾ ਉਹਨਾਂ ਦੇ ਵੀ ਨਹੀਂ ਭੂਤ ਹੁੰਦੇ ਰਹਿਣਾ, ਸਮਝੇ ਹੁੰਦੇ ਆ।
ਹੁੰਦਾ ਕੁਛ ਨਹੀਂ ਪੁੱਤ, ਭੂਤ ਪ੍ਰੇਤ ਹੁੰਦਾ ਨਹੀਂ ਹੈਗਾ। ਡੈਡੀ, ਤੁਸੀਂ ਗੱਲ ਕੀ ਕਹਿਣ ਲੱਗੇ ਸੀ ਉਹਦੀ?
ਮੈਂ ਕਹਿਣ ਲੱਗਿਆ ਸੀ ਵੀ ਸਾਡੇ ਟਾਈਮ ਵੀ ਇੱਕ ਵਾਰ ਹੋਇਆ ਸੀ ਇੱਕ।
ਹਾਂ।
ਇੱਥੇ ਅਸੀਂ ਉਹਨਾਂ ਦੇ ਸੀਆਂ ਦੇ ਮੱਲ ਹੁੰਦੇ ਸੀ ਦੋਵੇਂ ਭਾਈ।
ਹਾਂਜੀ। ਅੱਛਾ ਜੀ।
ਇੱਧਰ ਉਹ ਕਰਦੇ ਸੀ ਐ ਜੇ ਇੱਕ ਕੀ ਕਹਿੰਦੇ ਸਿਆਣਪ।
ਅੱਛਾ ਜੀ।
ਉਹਨੇ ਚੇਤਾ ਚੂੜਾ ਹੁੰਦਾ ਸੀ ਆਪਣੇ ਪਿੰਡ ਦਾ।
ਹਾਂਜੀ।
ਇਹਨੂੰ ਕਹਿੰਦੇ ਵੀ ਇੱਕ ਬੋਤਲ ਇਹ ਚੀਜ਼ਾਂ ਚੁਰਸਤੇ ਤੇ ਲਿਆਈਂ ਫਲਾਣੇ ਚ।
ਅੱਛਾ।
ਆਪਣੇ ਪਿੰਡ ਦੇ ਚ।
ਹਾਂਜੀ, ਹਾਂਜੀ।
ਇਹ ਧਰਿਆ ਹੈ, ਚੱਕ ਕੇ ਆਏ ਆਉਂਦੇ ਜੰਗੇ ਹੋਣੀ, ਠੱਗੇ ਹੋਣੀ। ਹਾਂ। ਇਹ ਚੱਕੀ, ਬੋਤਲ ਵੀ ਪੀ ਲਈ, ਆਪਣਾ ਖਾ ਲਿਆ।
ਅੱਛਾ।
ਲੱਡੂ ਲੁੱਡੂ ਖਾ ਕੇ।
ਅੱਛਾ।
ਕੀ ਆ ਲੱਭਦਾ ਫਿਰੇ।
ਹਾਂ।
ਵੀ ਮੈਂ ਬੋਤਲ ਨੂੰ ਕਿਹਾ ਸੀ ਵੀ ਇੱਥੇ ਧਰੀ।
ਹਾਂ, ਉਹ ਹੈ ਨਹੀਂ ਉੱਥੇ, ਬੋਤਲ ਹੈ ਨਹੀਂ ਉੱਥੇ।
ਉਹ ਕੁਝ ਵੀ ਨਹੀਂ। ਕਹਿੰਦਾ ਸੀ, ਇਹ ਤਾਂ ਬੋਤਲ ਕਿੱਥੇ ਰੱਖੀ ਸੀ? ਕਹਿੰਦਾ ਚੁਰਸਤੇ 'ਚ। ਉਹ ਨਹੀਂ ਲੱਗੀ ਭਾਈ ਤੁਹਾਡੀ।
ਉਹ ਲੱਗੀ ਨਹੀਂ ਹੈਗੀ।
ਹਾਂ, ਕਹਿੰਦਾ
ਹਾਂ, ਉਹ ਜਿਹਨੇ ਕਰਿਆ ਸੀ ਉਹਨੂੰ ਮਤਲਬ ਸੀ ਮੈਂ ਚੱਕ ਲਊਂ।
ਹਾਂ, ਚੱਕਣੇ
ਤੇ ਮੈਂ ਲਾਊਂ ਪੈੱਗ ਫੇਰ ਬੈਠ ਕੇ।
ਪੀਵਾਂਗੇ।
ਹਾਂ, ਮੈਂ ਪੀਊਂਗਾ।
ਉਹ ਕਹਿੰਦਾ ਵੀ ਯਾਰ ਬਈ ਉਹ ਨਹੀਂ ਲੱਗੀ ਹੈਗੀ, ਹੁਣ ਹੋਰ ਧਰਨੀ ਪੈਣੀ ਆ। ਇਹਨਾਂ ਨੂੰ ਪੁੱਛਿਆ, ਉਹ ਕਹਿੰਦਾ ਜੀ ਇਹਨਾਂ ਨੇ ਬੋਤਲ ਧਰੀ ਸੀ ਇਹਨਾਂ ਨੇ, ਅਸੀਂ ਚੱਕ ਲਿਆ ਇਹ। ਆਹ ਜੰਗਾ ਤੇ ਆ ਠੱਗੇ ਠੁੱਗੇ ਹੋਣੀ ਆ।
ਉਹ ਇਹੀ ਕੰਮ ਹੁੰਦਾ ਸੀ। ਤੇ ਇੱਥੇ ਅਸੀਂ ਵੀਡੀਓ ਦੀ ਕਰਨ ਲੱਗੇ ਸਮਾਪਤੀ। ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਦੱਸਿਓ ਵੀਡੀਓ ਕਿੱਦਾਂ ਦੀ ਬਣੀ। ਮਿਲਦੇ ਅਗਲੀ ਵੀਡੀਓ 'ਚ। Okay, bye.